ਆ ਮੱਥੇ ਦੀਆਂ ਤਕਦੀਰਾਂ ਹੁੰਦੀਆਂ, ਦੇਸ ਨਿਕਾਲਾ ਮਿਲ ਗਿਆ ਸੀ। ਅੱਜ ਪੰਦਰਾਂ ਸਾਲਾਂ ਬਾਅਦ ਮੈਂ ਇਹਨਾਂ ਗਲੀਆਂ 'ਚ ਫੇਰ ਪੈਰ ਪਾਇਆ ਔਰ ਤੁਹਾਡਾ ਜਿਹੜਾ ਪਿਆਰ, ਤੁਹਾਡਾ ਜਿਹੜਾ ਸਾਥ ਹੈ, ਉਹ ਹਮੇਸ਼ਾ ਮੇਰੇ ਮਨ 'ਚ ਲਿਖਿਆ। ਬੜੇ ਲੋਕ ਮੈਨੂੰ ਕਹਿੰਦੇ, ਮਨਪ੍ਰੀਤ ਯਾਰ, ਤੂੰ ਸਾਨੂੰ ਛੱਡ ਕੇ ਨਹੀਂ ਜਾਣਾ, ਤੂੰ ਇੱਥੇ ਰਹਿਣ, ਤੂੰ ਸਾਨੂੰ ਇੱਥੇ ਰਹਿਣਾ ਸੀ। ਪਰ ਜਿਹੜਾ ਪਰਮਾਤਮਾ ਨੇ ਕੋਈ ਦਾਣਾ ਚੋਗਾ ਲਿਖਿਆ ਹੁੰਦਾ, ਜਿਹੜੀਆਂ ਤਕਦੀਰਾਂ ਦੇ, ਉਹ ਚੁੱਕ ਕੇ ਆਉਣੇ ਪੈਂਦੇ ਆ। ਬਹਰਹਾਲ ਮੈਂ ਚੌਦਾਂ ਸਾਲ, ਪੰਦਰਾਂ ਸਾਲ ਬਾਅਦ ਅੱਜ ਫੇਰ ਤੁਹਾਡੇ ਦਰਮਿਆਨ ਹਾਜ਼ਰ ਹੋਇਆ। ਸੋ ਤੁਹਾਡਾ ਜਿਹੜਾ ਦਰਦ ਹੈ, ਇਹ ਮੈਂ ਮਹਿਸੂਸ ਕਰ ਰਿਹਾ, ਤੁਹਾਡਾ ਦਰਦ ਮਹਿਸੂਸ ਕਰ ਰਿਹਾ। ਕਾਸ਼ ਮੈਂ ਇੱਥੋਂ ਨਾ ਜਾਂਦਾ ਔਰ ਇਹ ਤੁਹਾਨੂੰ ਮੁਸੀਬਤ ਆਉਣੀ ਨਹੀਂ ਸੀ। ਇਹ ਨੌਬਤ ਜਿਹੜੀ ਹੈ ਪੰਦਰਾਂ ਸਾਲ ਬਾਅਦ ਕਿ ਅੱਜ ਗਿੱਦੜਬਾਹਾ ਦੇ ਲੋਕ ਇੱਕ ਹਾਈ ਸਕੂਲ ਤੋਂ ਮਹਿਰੂਮ ਹੈ, ਕੋਈ ਕਹਿ ਰਿਹਾ ਬੈਂਕ ਤੋਂ ਮਹਿਰੂਮ ਹੈ, ਸਟੇਡੀਅਮ ਹੈ ਨਹੀਂ, ਪੀਣ ਵਾਲੇ ਪਾਣੀ ਦਾ ਇੰਤਜ਼ਾਮ ਹੈ ਨਹੀਂ। ਕਦੇ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ, ਕੋਈ ਗੱਲ ਨਹੀਂ, ਬਠਿੰਡੇ ਸ਼ਹਿਰ ਤੁਸੀਂ ਜਾ ਕੇ ਆਓ, ਉੱਥੇ ਵੀ ਜਦੋਂ ਮੈਂ ਐਮਐਲਏ ਬਣਿਆ ਤਾਂ ਇੱਕ ਇੱਕ ਇਲਾਕਾ ਜਿਹਨੂੰ ਉਹਨੂੰ ਲੈਣੋਂ ਪਾਰ ਕਹਿੰਦੇ ਸੀ ਕਿ ਲੈਣੋਂ ਪਾਰ ਇਲਾਕਾ। ਇੱਕ ਤਾਂ ਬਠਿੰਡਾ ਸ਼ਹਿਰ ਹੈ, ਪਰ ਲੈਣੋਂ ਪਾਰ ਇਲਾਕਾ ਵੀ ਬਠਿੰਡੇ ਤੋਂ ਵੀ ਵੱਧ ਚੁੱਕਿਆ। ਤੇ ਜਦੋਂ ਮੈਂ ਐਮਐਲਏ ਬਣਿਆ ਤੇ ਉੱਥੇ ਲੋਕਾਂ ਨੇ ਮੈਨੂੰ ਇਹ ਇਹ ਕਿਹਾ ਕਿ ਜੀ ਇਹ ਪੁਲ ਬਣਾ ਕੇ ਦਿਓ ਰੇਲਵੇ ਦਾ। ਤੇ ਰੇਲਵੇ ਵਾਲੇ ਕਹਿੰਦੇ ਜੀ ਇਹ ਬਣ ਨਹੀਂ ਸਕਦਾ। ਮੈਂ ਕਿਹਾ ਜੀ ਕਿਉਂ ਨਹੀਂ ਬਣ ਸਕਦਾ? ਉਹ ਕਹਿੰਦੇ ਜੀ ਇੱਥੋਂ ਤਾਂ ਸੱਤ ਅੱਠ ਲਾਈਨਾਂ ਜਾਂਦੀਆਂ ਤੇ ਤਿੰਨ ਬੀਕਾਨੇਰ ਡਿਵੀਜ਼ਨ, ਫਿਰੋਜ਼ਪੁਰ ਡਿਵੀਜ਼ਨ ਤੇ ਅੰਬਾਲਾ ਡਿਵੀਜ਼ਨ, ਇਹ ਨੌ ਮਣ ਤੇਲ ਇਕੱਠਾ ਹੋਊਗਾ, ਸਾਰੀਆਂ ਇਹ ਤਿੰਨੇ ਮਹਿਕਮੇ ਇਕੱਠੇ ਹੋਣਗੇ, ਇਹ ਪੁਲ ਦਾ ਡਿਜ਼ਾਈਨ ਬਣੂਗਾ, ਫਿਰ ਇਹ ਪੁਲ ਦੀ ਜਿਹੜੀ ਹੈ ਕੀਮਤ ਕੌਣ ਦੇਊਗਾ? ਔਰ ਮੈਂ ਤੁਹਾਨੂੰ ਇਸ ਇਹ ਗੱਲ ਇਹ ਐ ਨਹੀਂ ਕਿ ਮੈਂ ਅੱਜ ਤੁਹਾਡੇ ਧਰਨੇ 'ਚ ਆਇਆ, ਪਰ ਅੱਜ ਤੁਸੀਂ ਤੁਹਾਡੇ ਰਿਸ਼ਤੇਦਾਰ ਰਹਿੰਦੇ ਹੋਣੇ ਬਠਿੰਡੇ, ਤੁਸੀਂ ਰਿਸ਼ਤੇਦਾਰਾਂ ਨੂੰ ਜਾ ਕੇ ਪੁੱਛ ਲਿਓ ਕਿ ਜਿਹੜੀ ਚੀਜ਼ ਨਾ ਮੁਮਕਿਨ ਸੀ, ਉੱਥੇ ਸੈਂਟਰ ਦੇ ਵਜ਼ੀਰ ਵੀ ਰਹੇ ਬਠਿੰਡੇ ਸ਼ਹਿਰ ਤੋਂ ਜਿਹੜੇ ਐਮਪੀ ਸੀ, ਹੋਰ ਵੀ ਸੀ, ਔਰ ਉਹਨਾਂ ਨੇ ਕਹਿਤਾ ਸੀ ਇਹ ਪੁਲ ਬਣ ਨਹੀਂ ਸਕਦਾ। ਅੱਜ ਇਹ ਅੱਜ ਉਹ ਪੁਲ ਕੰਪਲੀਟ ਹੋਣ ਦੇ ਨਜ਼ਦੀਕ ਆ ਚੁੱਕਿਆ ਹੈ ਔਰ ਉਹਨਾਂ ਦਿਨਾਂ 'ਚ ਸੌ ਕਰੋੜ ਰੁਪਈਆ ਦੀ ਕੀਮਤ ਤੱਕੀ ਗਈ ਸੀ ਔਰ ਸੌ ਕਰੋੜ ਦਾ ਪੁਲ ਜਿਹੜਾ ਉਹ ਬਠਿੰਡੇ ਬਣਿਆ। ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਵੀ ਬੇਨਤੀ ਕਰਨਾ ਹੈ, ਮੈਨੂੰ ਧਰਨੇ ਦਾ ਪਤਾ ਸੀਗਾ ਕਿ ਗਿੱਦੜਬਾਹਾ ਸ਼ਹਿਰ ਦੇ ਵਿੱਚ ਧਰਨਾ ਲੱਗਿਆ ਹੈ, ਮੈਂ ਮੈਨੂੰ ਥੋੜੀ ਜਿਹੀ ਝਿਜਕ ਐਸ ਦੀ ਸੀਗੀ, ਜਿਹੜੇ ਪੁਰਾਣੇ ਲੀਡਰ ਹੈ ਗਿੱਦੜਬਾਹਾ ਦੇ, ਜਿਹੜੇ ਤੁਹਾਡੇ ਨਾਲ ਪਿਛਲੇ ਪੰਦਰਾਂ ਸਾਲਾਂ ਤੋਂ, ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਇਹਦਾ ਕੋਈ ਮਸਲੇ ਦਾ ਹੱਲ, ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਨਹੀਂ। ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜਾਊਂਗਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਧਰਨਾ ਜਿਹੜਾ ਹੈ ਇਹ ਚੱਕ ਦਿਓ। ਔਰ ਇਹ ਜਿਹੜਾ ਤੁਸੀਂ ਅੰਡਰਗਰਾਉਂਡ ਜਿਹੜਾ ਕਹਿ ਰਹੇ ਹੋ ਪੁਲ ਜਿਹੜਾ, ਇਹਦਾ ਮੈਂ ਹੱਲ ਕਰਾ ਕੇ ਦਊਂਗਾ। ਔਰ ਆਪਣੇ ਬਿੱਟੂ ਸਾਹਿਬ ਜਿਹੜੇ ਹੈ ਉਹ ਰੇਲਵੇ ਦੇ ਮਿਨਿਸਟਰ ਹੈ, ਵੈਸ਼ਨਵ ਸਾਹਿਬ ਵੱਡੇ ਮਿਨਿਸਟਰ ਹੈ ਔਰ ਸਾਡੇ ਫਾਈਨੈਂਸ ਮਿਨਿਸਟਰ ਹੈ। ਮੈਂ ਇਹ ਗੱਲ ਦਰਅਸਲ ਥੋਥੋਂ ਬਿਨਾਂ ਪੁੱਛੇ ਉਹਨਾਂ ਨਾਲ ਗੱਲ ਆਲਰੇਡੀ ਮੈਂ ਉਹਨਾਂ ਨਾਲ ਕਰ ਚੁੱਕਿਆ। ਉਹ ਕਹਿੰਦੇ ਇਹ ਕੋਈ ਬਹੁਤ ਬੜੀ ਬਾਤ ਨਹੀਂ ਹੈ, ਆਪ ਦਿੱਲੀ ਆ ਜਾਓ। ਮੈਂ ਥੋੜੇ ਦਿਨਾਂ 'ਚ ਦਿੱਲੀ ਜਾਊਂਗਾ ਔਰ ਉਹਨਾਂ ਤੋਂ ਵਾਅਦਾ ਵਿਸ਼ਵਾਸ ਲੈ ਕੇ ਆਊਂਗਾ ਕਿ ਆਪਣਾ, ਔਰ ਸਿਆਣੇ ਕਹਿੰਦੇ ਕਿ ਵੱਡੇ ਬੋਲ ਨਾ ਬੋਲੀਏ, ਪਰਮਾਤਮਾ ਦਾ ਤੇ ਹੰਕਾਰ ਦਾ ਵੈਰ ਪੈ ਜਾਂਦਾ ਹੈ। ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਮੈਂ ਨੀਚੇ ਵਾਲਾ ਪੁਲ ਵੀ ਬਣਾ ਦੂੰਗਾ ਔਰ ਉੱਪਰ ਵਾਲਾ ਪੁਲ ਵੀ ਬਣਾ ਦੂੰਗਾ, ਦੋਨੇ ਪੁਲ ਬਣਵਾ ਦੂੰਗਾ। ਔਰ ਮੇਰੀ ਹਰ ਕੋਸ਼ਿਸ਼ ਹੋਏਗੀ ਮੇਰੀ, ਔਰ ਮੈਨੂੰ ਇਹ ਮੇਰਾ ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਜੇ ਮੈਂ ਉੱਥੇ ਜਾ ਕੇ ਗੱਲ ਕਹੂੰਗਾ ਤਾਂ ਉਹ ਮੇਰੀ ਗੱਲ ਮੰਨੀ ਜਾਊ। ਸੋ ਇਹ ਤਾਂ ਤੁਸੀਂ ਮੇਰੇ ਮੇਰੇ ਵਿਸ਼ਵਾਸ ਤੇ ਹੁਣ ਇਹ ਧਰਨਾ ਬੰਦ ਕਰੋ। ਤੁਸੀਂ ਦਿਹਾੜੀ ਕਰਨ ਵਾਲੇ ਲੋਕ ਹੋ, ਤੁਸੀਂ ਕਾਰੋਬਾਰ, ਤੁਸੀਂ ਕਬੀਲਦਾਰ ਲੋਕ ਹੋ, ਧਰਨਿਆਂ ਤੇ ਬੈਠੇ ਤੁਹਾਡਾ ਨੁਕਸਾਨ ਹੁੰਦਾ ਹੈ। ਔਰ ਮੈਨੂੰ ਸ਼ਰਮ ਆਉਂਦੀ ਹੈ ਕਿ ਮੇਰੇ ਸ਼ਹਿਰ ਦੇ ਲੋਕ ਹੈ ਇਹ ਇਹ ਇਸ ਕੰਮ ਤੇ ਬੈਠੇ ਹੈ। ਸੋ ਮੈਂ ਇਹ ਕੰਮ ਤੁਹਾਡਾ ਕਰਵਾ ਕੇ ਦਊਂਗਾ। ਦੂਸਰਾ, ਮੈਂ ਬੈਂਕ ਵਾਲਾ ਕੰਮ ਵੀ ਤੁਹਾਡਾ ਮੈਂ ਕਰਵਾ ਦੂੰਗਾ, ਕਿਉਂਕਿ ਇਹ ਇਹ ਗਵਰਨਮੈਂਟ ਆਫ ਇੰਡੀਆ ਦੇ ਮਤਹਿਤ ਆਉਂਦੇ ਆ। ਮੈਂ ਸਰਕਾਰੀ ਬੈਂਕ ਨੂੰ ਕਹੂੰਗਾ ਕਿ ਇੱਕ ਬੈਂਕ ਦੀ ਬ੍ਰਾਂਚ ਜਿਹੜੀ ਹੈ, ਜਿਹੜੀਆਂ ਤੁਹਾਡੀਆਂ ਬਾਕੀ ਡਿਮਾਂਡਸ ਹੈ, ਹਾਈ ਸਕੂਲ ਬਣਾਉਣਾ, ਸਟੇਡੀਅਮ ਬਣਾਉਣਾ, ਵਾਟਰ ਵਰਕਸ ਬਣਾਉਣਾ, ਇਹ ਮੇਰੀ ਗਰਾਰੀ ਤੇ ਗਰਾਰੀ ਚੜ੍ਹ ਜਾਣ ਤੋਂ ਇਹ ਜੇ, ਕਿਉਂਕਿ ਇਹ ਸਰਕਾਰ ਪੰਜਾਬ ਸਰਕਾਰ ਦੇ ਜ਼ੁਮਰੇ ਦੇ ਵਿੱਚ ਜਾਂ ਉਹਨਾਂ ਦੇ ਇਖਤਿਆਰ ਦੇ ਵਿੱਚ ਆਉਂਦੀ ਹੈ। ਪੰਜਾਬ ਸਰਕਾਰ ਹੁਣ ਜਮਾਂ ਨੰਗ ਹੋ ਚੁੱਕੀ, ਉਹਨਾਂ ਕੋਲੇ ਤਾਂ ਹੋ ਸਕਦਾ ਸ਼ਾਇਦ ਆਪਣੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਦੇ ਪੈਸੇ ਵੀ ਨਾ ਹੋਣ। ਸੋ ਮੈਂ ਮੇਰਾ ਜਿਹੜਾ ਤੁਹਾਡੇ ਨਾਲ ਵਾਅਦਾ ਹੈ ਕਿ ਆ ਜਿਹੜਾ ਅੰਡਰ ਬ੍ਰਿਜ ਹੈ ਤੇ ਓਵਰ ਬ੍ਰਿਜ, ਇਹ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਡੇ ਕਰਕੇ ਦਊਂਗਾ। ਔਰ ਜਿਵੇਂ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ, ਇਹ ਮੁਕੱਦਮਾ ਮੈਂ ਲੜੂੰਗਾ। ਇਹ ਹੁਣ ਤੁਸੀਂ ਮੁਕੱਦਮਾ ਛੱਡ ਦਿਓ, ਇਹ ਤੁਸੀਂ ਹੁਣ ਜਾ ਕੇ ਸਿਰਹਾਣੇ ਤੇ ਸਿਰ ਰੱਖ ਕੇ ਸੌਂ ਜਾਓ ਆਰਾਮ ਨਾਲ। ਇਹ ਹੁਣ ਸਿਰਦਰਦੀ ਮੈਂ ਆਪਣੇ ਸਿਰ ਲੈ ਲਈ ਹੈ। ਔਰ ਇਸ ਕਰਕੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਇਸ ਗੱਲ ਦਾ ਧੰਨਵਾਦ ਕਰਦਾ ਔਰ ਜਿਸ ਤਰ੍ਹਾਂ ਧਾਮੀ ਸਾਹਿਬ ਤੁਸੀਂ ਕਿਹਾ ਵੀ ਅਸੀਂ ਤੁਹਾਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਹੋ, ਤੁਹਾਨੂੰ ਮੇਰਾ ਮੋਹ ਆਉਂਦਾ, ਮੈਨੂੰ ਤੁਹਾਡਾ ਮੋਹ ਆਉਂਦਾ, ਇਸ ਗੱਲ ਦਾ ਯਕੀਨ ਕਰਿਓ। ਔਰ ਮੈਨੂੰ ਇੱਕ ਮਹੀਨਾ ਹੋ ਗਿਆ ਗਿੱਦੜਬਾਹੇ ਚ ਆਏ ਨੂੰ, ਯਕੀਨ ਕਰਿਓ ਮੈਂ ਤਾਂ ਤੁਹਾਡੇ ਘਰਾਂ 'ਚ, ਤੁਹਾਡੀਆਂ ਦੁਕਾਨਾਂ ਤੇ ਐਂ ਤੁਰਿਆ ਫਿਰਦਾ ਜਿਵੇਂ ਬੰਦਾ ਕੋਈ ਆਪਦੇ ਰਿਸ਼ਤੇਦਾਰੀ 'ਚ ਭੱਜਿਆ ਫਿਰਦਾ ਨਾ, ਚਾਅ ਹੀ ਇੰਨਾ। ਤੁਹਾਨੂੰ ਦੇਖ ਕੇ ਹੀ ਮੈਨੂੰ ਇੰਨੀ ਖੁਸ਼ੀ ਹੋ ਗਈ। ਔਰ ਜਿੱਥੇ ਪੰਦਰਾਂ ਵੀਹ ਸਾਲ ਇਕੱਠੇ ਆਪਾਂ ਗੁਜ਼ਾਰੇ ਹੈ, ਔਰ ਕੋਈ ਵੇਲਾ ਹੁੰਦਾ ਸੀ ਕਿ ਗਿੱਦੜਬਾਹਾ ਜਿਹੜਾ ਇਲਾਕਾ ਸੀ, ਇਹ ਜਿੰਨੇ ਵੀ ਨੇੜੇ ਨੇੜੇ ਹਲਕੇ ਸੀ, ਚਾਹੇ ਮਲੋਟ ਸੀ, ਮੁਕਤਸਰ ਸੀ, ਬਠਿੰਡਾ ਸੀ, ਇੱਕ ਨੰਬਰ ਦਾ ਹਲਕਾ ਸੀ। ਪਹਿਲੀ ਵਾਰੀ ਆਰਓ ਲੱਗੇ ਤਾਂ ਉਹ ਗਿੱਦੜਬਾਹਾ ਹਲਕੇ 'ਚ ਲੱਗੇ। ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਗਿੱਦੜਬਾਹਾ ਤੋਂ ਸ਼ੁਰੂ ਹੁੰਦੇ ਸੀ। ਤੁਸੀਂ ਚੰਡੀਗੜ੍ਹ ਵੀ ਜਾਂਦੇ ਸੀ ਤਾਂ ਪਹਿਲਾਂ ਜਿਹੜੀ ਆਵਾਜ਼ ਹੁੰਦੀ ਸੀ ਵੀ ਗਿੱਦੜਬਾਹੇ ਵਾਲੇ ਪਹਿਲਾਂ ਆ ਜਾਓ, ਬਾਕੀ ਰੁਕ ਜਾਓ। ਔਰ ਵੈਸੇ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਜਿੰਨਾ ਚਿਰ ਮੈਂ ਐਮਐਲਏ ਰਿਹਾ, ਆ ਆਪਣੇ ਜਿਹੜੇ ਗਿੱਦੜਬਾਹਾ ਦੀਆਂ ਗੱਡੀਆਂ, ਇਹਨਾਂ ਦਾ ਨੰਬਰ ਪੀ ਬੀ ਸੱਠ ਤੋਂ ਸ਼ੁਰੂ ਹੁੰਦਾ ਤੇ ਪੀ ਬੀ ਸੱਠ ਗੱਡੀ ਦਾ ਕੋਈ ਚਲਾਨ ਨਹੀਂ ਕਰਦਾ ਸੀ, ਕਿਉਂਕਿ ਯਾਰ ਆਪਣੇ ਗਿੱਦੜਬਾਹੇ ਦੀ ਗੱਡੀ ਹੈ। ਸੋ ਮੈਂ ਅੱਜ ਤੁਹਾਨੂੰ ਮੇਰੇ